ਆਓ ਤੁਹਾਨੂੰ ਮੈਂ ਕੁਝ ਕੁ ਜਿਹੜਾ ਤਸ਼ੱਦਦ ਕੀਤਾ ਪੁਲਿਸ ਵੱਲੋਂ, ਉਹਦੇ ਮੈਂ ਤੁਹਾਨੂੰ ਥੋੜ੍ਹੇ ਜਿਹੇ ਕਿੱਸੇ ਸੁਣਾਉਣਾ। ਬਾਕੀ ਤਾਂ ਜਿਹੜਾ ਨਵਦੀਪ ਆ ਕੇ ਦੱਸ ਸਕਦਾ, ਜਿਹੜੇ ਮਾਤਾ ਪਿਤਾ ਨੇ ਉਹਦੇ ਬਿਆਨ ਕੀਤੇ ਨੇ, ਉਹ ਸੁਣਨ ਯੋਗ ਨਹੀਂ, ਸੁਣੇ ਨਹੀਂ ਜਾਂਦੇ। ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ 1990-92 ਵਾਲਾ ਹਾਲ ਕੀਤਾ ਉਸ ਨੌਜਵਾਨ। Navdeep watercannon ਵਾਲੇ ਦੇ ਚੱਡੇ ਪਾੜੇ ਗਏ, ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਪੁੱਠਾ ਲਮਕਾਇਆ ਗਿਆ। 14-14 ਘੰਟੇ ਉਹਦੇ ਹੱਥ ਖੜ੍ਹੇ ਕਰਾ ਕੇ ਰੱਖੇ ਜਾਂਦੇ ਆ ਤੇ ਉਹਨੂੰ ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਬਰਫ਼ ਦੀ ਸਿੱਲੀ ਤੇ ਪਾਇਆ ਜਾਂਦਾ। ਤੇ 3 ਮਹੀਨਿਆਂ ਤੋਂ ਪੁਲਿਸ ਦਾ ਅੰਤ ਦਾ ਤਸ਼ੱਦਦ ਜਿਹੜਾ ਉਹ ਨੌਜਵਾਨ ਝੱਲ ਰਿਹਾ। ਇਹ ਤੁਸੀਂ ਹੁਣ ਸੋਚ ਕੇ ਦੇਖੋ। ਤੇ ਗਰਮੀ ਦੇ ਵਿੱਚ ਉਹਨੂੰ 5-5 ਘੰਟੇ ਪੱਖਾ ਬੰਦ ਕੀਤਾ ਜਾਂਦਾ ਉਹਦਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਇੱਕ ਨਾ ਅਜਿਹੀ ਸਟੋਰੀ ਸੁਣਾਉਣਾ ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਇਹ ਸਟੋਰੀ ਕਿਸੇ ਵੱਖਰੇ ਮੁਲਕ ਦੀ ਨਹੀਂ ਤੇ ਕਿਸੇ ਵੱਖਰੇ ਦੇਸ਼ ਦੀ ਨਹੀਂ। ਇਹ ਸਟੋਰੀ ਕਿੱਥੋਂ ਦੀ ਆ? ਇਸੇ ਦੇਸ਼ ਦੀ ਆ, ਜਿਹਨੂੰ ਭਾਰਤ ਵੀ ਕਹਿੰਦੇ ਆ, ਇੰਡੀਆ ਵੀ ਕਹਿੰਦੇ ਆ ਤੇ ਹਿੰਦੁਸਤਾਨੀ ਕਹਿੰਦੇ ਆ, ਜਿਹੜਾ ਤਿੰਨ ਨਾਵਾਂ ਦੇ ਨਾਲ ਪੁਕਾਰਿਆ ਜਾਂਦਾ। ਇਹ ਜੀ ਮੈਂ ਤੁਹਾਨੂੰ ਅੱਜ ਇੱਕ ਨਵੀਂ ਸਟੋਰੀ ਲੈ ਕੇ ਆਇਆ। ਹੋ ਸਕਦਾ ਕਿ ਬਹੁਤ ਲੋਕਾਂ ਨੂੰ ਅਜੇ ਤੱਕ ਇਸ ਦਾ, ਖਾਸ ਕਰਕੇ ਮੈਂ ਪੰਜਾਬੀਆਂ ਨੂੰ ਕਹਿਣਾ ਗਾ ਕਿ ਤੁਹਾਨੂੰ ਪਤਾ ਤੱਕ ਵੀ ਨਹੀਂ ਹੋਣਾ। ਕਿਉਂ ਨਹੀਂ ਪਤਾ ਹੋਣਾ? ਹਰੇਕ ਆਪੋ ਆਪਣੀਆਂ ਜਿਹੜੀਆਂ ਸਿਆਸੀ ਰੋਟੀਆਂ ਸੇਕਦਾ, ਆਪਣੇ ਮਕਸਦ ਲਈ, ਆਪਣੇ ਬੰਦਿਆਂ ਲਈ ਹਰ ਇੱਕ ਬੰਦਾ ਉਹ ਕੰਮ ਕਰਦਾ ਗਾ। ਆਪਣਾ ਬੰਦਾ ਫੜਿਆ ਜਾਵੇ, ਉਹਦੇ ਲਈ ਧਰਨੇ ਵੀ ਹੁੰਦੇ ਨੇ, ਉਹਦੇ ਲਈ ਮੁਜ਼ਾਹਰੇ ਵੀ ਹੁੰਦੇ ਨੇ, ਉਹਦੇ ਲਈ ਥਾਣੇ ਵੀ ਘੇਰੇ ਜਾਂਦੇ ਨੇ ਤੇ ਉਹਦੇ ਲਈ ਸਭ ਕੁਝ ਕੀਤਾ ਜਾਂਦਾ ਗਾ। ਪਰ ਦੁੱਖ ਕਿੱਥੇ ਆਉਂਦਾ ਗਾ? ਜਦੋਂ ਅਸੀਂ ਇੱਕ ਸਾਂਝਾ ਕੋਈ ਸੰਘਰਸ਼ ਲੜਦੇ ਹਾਂ ਜਾਂ ਲੜਾਈ ਲੜਦੇ ਹਾਂ ਤੇ ਉੱਥੇ ਜਿਵੇਂ ਦੀਪ ਸਿੱਧੂ ਨੇ ਲਾਲ ਕਿਲੇ ਤੇ ਜਿਹੜਾ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਕੀਤੀ ਸੀ, ਤੇ ਸਾਡੇ ਲੋਕਾਂ ਨੇ, ਸਾਡੇ ਹੀ ਬੰਦਿਆਂ ਨੇ ਉਹਨੂੰ ਗੱਦਾਰ ਕਹਿਣਾ ਤੇ ਸਰਟੀਫਿਕੇਟ ਵੰਡਣੇ, ਉਹਨੂੰ ਵੱਖਵਾਦੀ ਕਹਿਣਾ, ਉਹਨੂੰ BJP ਦਾ ਬੰਦਾ ਕਹਿਣਾ ਤੇ ਉਹਨੂੰ ਏਜੰਸੀਆਂ ਦਾ ਬੰਦਾ ਕਹਿਣਾ। ਤੇ ਉਹ ਆਖਰ ਆਪਣੀ ਸ਼ਹਾਦਤ ਦੇ ਕੇ ਇਹ ਕਲੀਅਰ ਕਰ ਗਿਆ ਕਿ ਮੈਂ ਤਾਂ ਇੱਕ ਭੇਜਿਆ ਹੋਇਆ ਗੁਰੂ ਦਾ ਬੰਦਾ ਸੀ। ਫਿਰ ਉਹ ਨੌਜਵਾਨ ਦੀ ਜਿਹੜੀ ਸ਼ਹਾਦਤ ਹੁੰਦੀ ਆ, ਜਿਹੜਾ ਉਸ ਨੂੰ ਏਜੰਸੀਆਂ ਵੱਲੋਂ ਮਰਵਾਇਆ ਜਾਂਦਾ। ਉਹ ਆਖਰ ਦੱਸ ਗਿਆ ਕਿ ਨਾ ਮੈਂ BJP ਦਾ ਬੰਦਾ ਸੀ, ਨਾ ਮੈਂ RSS ਦਾ, ਮੈਂ ਤਾਂ ਇੱਕ ਭੇਜਿਆ ਹੋਇਆ ਗੁਰੂ ਦਾ ਸਿੱਖ ਸੀ ਜਾਂ ਸਿੱਖ ਬਣਨਾ ਸੀ। ਉਹਦੀਆਂ ਜਿਹੜੀਆਂ ਨੇ ਅੰਦਰ ਜਿਹੜੀਆਂ ਦਰਦ ਸੀ, ਉਹ ਬਹੁਤ ਸਿੱਖੀ ਪ੍ਰਤੀ ਸੀ, ਕਿਸਾਨਾਂ ਪ੍ਰਤੀ ਸੀ। ਉਹ ਬੰਦਾ ਆਪਣੀ ਦੀਪ ਸਿੱਧੂ ਕੌਮੀ ਯੋਧਾ ਆਪਣੀ ਜਾਨ ਲੇਖੇ ਲਾ ਗਿਆ। ਸਾਡੇ ਲੋਕਾਂ ਦਾ ਇੱਥੇ ਇੱਕ ਇਹ ਬੜਾ ਗਾ, ਜਦੋਂ ਵੀ ਬੰਦਾ ਇਸ ਦੁਨੀਆ ਤੋਂ ਤੁਰ ਜਾਂਦਾ ਨਾ, ਫਿਰ ਇਹ ਉਹਦੇ ਗੁਣ ਗਾਉਂਦੇ ਨੇ, ਇਹ ਬੰਦਾ ਚੰਗਾ ਸੀ ਜੀ, ਸਾਨੂੰ ਇਹ ਨਹੀਂ ਪਤਾ ਲੱਗਿਆ। ਇਹ ਬੜਾ ਇੱਕ ਕਹਿ ਦਈਏ ਆਪਾਂ ਬਹੁਤ ਨੈਤਿਕਤਾ ਜਿਹੜੀ ਸਾਡੇ ਲੋਕਾਂ ਦੇ ਵਿੱਚ ਆ ਗਈ। ਆਪਾਂ ਜਿਹੜੀ ਤੁਹਾਨੂੰ ਹੁਣ ਵਿਸ਼ੇ ਤੇ ਗੱਲ ਕਰਨੀ ਸੀ, ਮੈਂ ਤੁਹਾਨੂੰ ਜਿਹੜਾ ਦੱਸਣਾ ਸੀ, ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਬੜਾ ਚਰਚਾ ਦੇ ਵਿੱਚ ਰਿਹਾ ਜਿਹੜਾ ਨੌਜਵਾਨ ਹਰਿਆਣੇ ਦਾ Navdeep watercannon ਵਾਲਾ। ਪਤਾ ਕਿਸੇ ਨੂੰ? 3 ਮਹੀਨਿਆਂ ਤੋਂ ਉੱਪਰ ਹੋ ਗਿਆ ਉਹ ਜੇਲ੍ਹ ਦੇ ਵਿੱਚ ਬੰਦ ਆ। Navdeep watercannon ਵਾਲਾ ਹਰਿਆਣੇ ਦਾ ਨੌਜਵਾਨ ਆ, 3 ਮਹੀਨੇ ਹੋ ਗਏ ਪੁਲਿਸ ਨੂੰ ਚੁੱਕਿਆਂ ਨੂੰ ਉਸ ਨੂੰ। ਤੇ ਕਿਸਾਨੀ ਸੰਘਰਸ਼ ਵੇਲੇ ਜਦੋਂ ਆਹ ਖਨੌਰੀ ਬਾਰਡਰ ਤੇ ਜਿਹੜਾ ਹੁਣ ਧਰਨਾ ਲੱਗਿਆ ਸੀ, ਉਸ ਤੋਂ ਬਾਅਦ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਵੱਖ-ਵੱਖ ਥਾਣਿਆਂ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਗਾ। ਉਹਦੇ ਮਾਤਾ ਪਿਤਾ ਨੇ ਵੱਖ-ਵੱਖ ਚੈਨਲਾਂ ਤੇ ਇੰਟਰਵਿਊਆਂ ਵੀ ਦਿੱਤੀਆਂ ਨੇ। ਤੇ ਮੈਂ ਤੁਹਾਨੂੰ ਇੱਕ ਇੱਥੇ ਬੇਨਤੀ ਕਰਦਾ, ਜਿਹੜਾ ਕਿ ਹੁਣ ਤੁਸੀਂ ਧਿਆਨ ਨਾਲ ਸੁਣਨਾ ਇਸ ਨੂੰ ਗੱਲ ਨੂੰ, ਜਿਹੜੀ ਮੈਂ ਗੱਲ ਕਹਿਣ ਲੱਗਿਆ, ਇਸ ਗੱਲ ਨੂੰ ਧਿਆਨ ਦੇ ਨਾਲ ਸੁਣਨਾ ਬੜਾ। ਗ੍ਰਿਫਤਾਰ ਹੁੰਦੀਆਂ ਨੇ, ਜੇਲ੍ਹਾਂ ਕੱਟਣੀਆਂ ਪੈ ਜਾਂਦੀਆਂ ਨੇ, ਸਭ ਕੁਝ ਕੱਟਣਾ ਪੈ ਜਾਂਦਾ ਗਾ। Navdeep watercannon ਵਾਲੇ ਨੇ ਕੋਈ ਬੰਦਾ ਨਹੀਂ ਮਾਰਿਆ, ਉਹ ਤੋਂ ਕੋਈ ਅਸਲਾ ਨਹੀਂ ਫੜਿਆ ਗਿਆ, ਹਥਿਆਰ ਨਹੀਂ ਫੜਿਆ ਗਿਆ, ਬੰਬ ਨਹੀਂ ਫੜਿਆ ਗਿਆ, ਤੋਪ ਨਹੀਂ ਫੜੀ ਗਈ ਉਹ ਤੋਂ। ਉਹਦੇ ਨਾਲ ਕੀਤਾ ਕੀ ਆ ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਪੁਲਿਸ ਨੇ ਕੀ ਕੀਤਾ? ਆਓ ਤੁਹਾਨੂੰ ਸੁਣਾਈਏ। ਹੋ ਸਕਦਾ ਤੁਹਾਡੇ ਜਿਹੜੀ ਜ਼ਮੀਰ ਆ ਉਹ ਜਾਗ ਪਏ ਕਿ 3 ਮਹੀਨਿਆਂ ਤੋਂ ਇੱਕ ਨੌਜਵਾਨ ਦੇ ਨਾਲ ਪੁਲਿਸ 1992, 90, 92 ਦਹਾਕੇ ਵਾਲਾ ਉਹਦੇ ਨਾਲ ਵਰਤਾਰਾ ਕੀਤਾ। ਇਹ 1990 92 ਦੇ ਵਿੱਚ ਕਰਦੀ ਰਹੀ ਆ, ਜਦੋਂ ਬੇਅੰਤੀ ਬੁੱਚੜ ਦਾ ਰਾਜ ਹੁੰਦਾ ਸੀ, ਉਦੋਂ ਸਾਰਾ ਕੁਝ ਕੀਤਾ ਗਾ ਸਿੱਖਾਂ ਦੇ ਨਾਲ। ਤੇ ਉਹੀ ਅੱਜ ਇਹ Navdeep watercannon ਵਾਲਾ ਜਿਹੜਾ ਨੌਜਵਾਨ ਹਰਿਆਣੇ ਵਾਲਾ, ਉਹਦੇ ਨਾਲ ਕਰ ਦਿੱਤਾ। ਜੇ ਇਹ ਗੱਲਾਂ ਸੁਣ ਕੇ ਜਿਹੜੀਆਂ ਹੁਣ ਮੈਂ ਕਹਿਣ ਲੱਗਿਆ ਤੁਹਾਡੇ ਰੌਂਗਟੇ ਖੜੇ ਨਾ ਹੋਏ, ਤਾਂ ਤੁਸੀਂ ਆਵਾਜ਼ ਨਾ ਚੁੱਕੀ, ਤੇ ਤੁਸੀਂ ਪੰਜਾਬੀ ਹੋਣ ਦੇ ਨਾਂ ਤੇ ਕਲੰਕ ਹੋ।
ਅਸੀਂ ਆਪਣੇ ਬੰਦਿਆਂ ਪਿੱਛੇ ਮਰਦੇ ਹਾਂ, ਆਪਣੇ ਬੰਦਿਆਂ ਪਿੱਛੇ ਭੱਜਦੇ ਹਾਂ, ਤੇ ਅਸੀਂ ਕਿਸੇ ਨੂੰ ਉਹ ਭਾਈ ਨਹੀਂ ਸਾਡਾ। ਜੇ ਉਹਨਾਂ ਨੂੰ ਦਰਦ ਆ ਤੇ ਉਹ ਵੀ ਤਾਂ ਉੱਥੇ ਜਾ ਕੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਦੀਪ ਸਿੱਧੂ ਤੇ navdeep watercannon ਵਾਲਾ, ਇੱਕ ਦੋ ਨੌਜਵਾਨ ਹੋਰ ਸਭ ਤੋਂ ਅੱਗੇ ਹੋ ਕੇ ਜਿਹੜੇ ਲੜਾਈ ਲੜਦੇ ਸੀ ਤੇ ਲੜ ਰਹੇ ਨੇ। ਤੇ ਦੀਪ ਸਿੱਧੂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਐਕਸੀਡੈਂਟ ਦਾ ਬਹਾਨਾ ਬਣਾ ਕੇ ਉਹਨੂੰ ਸ਼ਹੀਦ ਕਰ ਦਿੱਤਾ। ਆਓ ਤੁਹਾਨੂੰ ਮੈਂ ਕੁਝ ਕੁ ਜਿਹੜਾ ਤਸ਼ੱਦਦ ਕੀਤਾ ਪੁਲਿਸ ਵੱਲੋਂ, ਉਹਦੇ ਮੈਂ ਤੁਹਾਨੂੰ ਥੋੜ੍ਹੇ ਜਿਹੇ ਕਿੱਸੇ ਸੁਣਾਉਣਾ। ਬਾਕੀ ਤਾਂ ਜਿਹੜਾ ਨਵਦੀਪ ਆ ਕੇ ਦੱਸ ਸਕਦਾ, ਜਿਹੜੇ ਮਾਤਾ ਪਿਤਾ ਨੇ ਉਹਦੇ ਬਿਆਨ ਕੀਤੇ ਨੇ, ਉਹ ਸੁਣਨ ਯੋਗ ਨਹੀਂ, ਸੁਣੇ ਨਹੀਂ ਜਾਂਦੇ। ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ 1990-92 ਵਾਲਾ ਹਾਲ ਕੀਤਾ ਉਸ ਨੌਜਵਾਨ। navdeep watercannon ਵਾਲੇ ਦੇ ਚੱਡੇ ਪਾੜੇ ਗਏ, ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਪੁੱਠਾ ਲਮਕਾਇਆ ਗਿਆ। 14-14 ਘੰਟੇ ਉਹਦੇ ਹੱਥ ਖੜ੍ਹੇ ਕਰਾ ਕੇ ਰੱਖੇ ਜਾਂਦੇ ਆ ਤੇ ਉਹਨੂੰ ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਬਰਫ਼ ਦੀ ਸਿੱਲੀ ਤੇ ਪਾਇਆ ਜਾਂਦਾ। ਤੇ 3 ਮਹੀਨਿਆਂ ਤੋਂ ਪੁਲਿਸ ਦਾ ਅੰਤ ਦਾ ਤਸ਼ੱਦਦ ਜਿਹੜਾ ਉਹ ਨੌਜਵਾਨ ਝੱਲ ਰਿਹਾ। ਇਹ ਤੁਸੀਂ ਹੁਣ ਸੋਚ ਕੇ ਦੇਖੋ। ਤੇ ਗਰਮੀ ਦੇ ਵਿੱਚ ਉਹਨੂੰ 5-5 ਘੰਟੇ ਪੱਖਾ ਬੰਦ ਕੀਤਾ ਜਾਂਦਾ ਉਹਦਾ, ਤੇ ਹੱਥ ਨੇ ਜਿਹੜੇ ਉਹਦੇ 14-14 ਘੰਟੇ ਤਾਹਾਂ ਕਰਾਏ ਜਾਂਦੇ ਨੇ। ਜੇ ਥੱਲੇ ਕਰਦਾ ਤਾਂ ਉਹਦੇ ਡਾਂਗਾਂ ਮਾਰਦੇ ਨੇ, ਨੰਗਿਆਂ ਕਰਕੇ ਬਰਫ਼ ਦੀ ਸਿੱਲੀ ਤੇ ਪਾਇਆ ਜਾਂਦਾ, ਉਹਦੇ ਚੱਡੇ ਪਾੜੇ ਜਾਂਦੇ ਨੇ, ਉਹਦੇ ਘੋਟਣੇ ਲਗਾਏ ਜਾਂਦੇ ਨੇ। ਇਹ ਤੁਸੀਂ ਦੱਸੋ ਹੁਣ ਪੰਜਾਬੀਓ, ਛੇਤੀ ਭੁੱਲ ਜਾਂਦੇ ਅਸੀਂ। ਤੇ ਇਹ ਨਵਦੀਪ ਕਿਸੇ ਮਾਂ ਦਾ ਪੁੱਤ ਨਹੀਂ ਜਾਂ ਪਿਓ ਦਾ ਪੁੱਤ ਨਹੀਂ ਜਾਂ ਕਿਸੇ ਦਾ ਭੈਣ ਦਾ ਵੀਰ ਨਹੀਂ। ਤੁਸੀਂ ਕਿੱਥੇ ਧਰਨੇ ਲਾਏ ਨੇ ਇਹਦੇ ਖਾਤਰ? ਕਿੱਥੇ ਰੇਲਾਂ ਰੋਕੀਆਂ ਨੇ? ਕਿੱਥੇ ਸੜਕਾਂ ਜਾਮ ਕੀਤੀਆਂ ਨੇ? ਹੁਣ ਕਿੱਥੇ ਸਾਡੇ ਉਹ ਜਿਹੜੇ ਸੰਘਰਸ਼ੀ ਜਿਹੜੇ ਕਿਸਾਨ ਨੇ, ਉਹ ਕਿੱਥੇ ਗਏ ਨੇ ਜਥੇਬੰਦੀਆਂ? 3 ਮਹੀਨੇ ਤੋਂ ਅੰਨ੍ਹਾ ਤਸ਼ੱਦਦ, ਮੈਂ ਕਹਿਣਾ ਕਿਸੇ ਉਦੋਂ ਤੁਹਾਨੂੰ ਮੈਂ ਦੱਸਿਆ ਕਿ 90-92 ਦਹਾਕੇ ਵਿੱਚ ਇਹ ਕੀਤਾ ਜਾਂਦਾ ਸੀ ਜਿਹੜਾ ਇਹ ਨਵਦੀਪ ਤੇ ਹੁਣ ਕੀਤਾ ਗਾ ਪੁਲਿਸ ਵੱਲੋਂ, ਹਰਿਆਣਾ ਦੀ ਵੱਲੋਂ। ਹੁਣ ਦੱਸੋ ਬੰਦਾ ਫਿਰ ਜਾਵੇ ਤਾਂ ਜਾਏ ਕਿੱਧਰ? ਸਾਡਾ ਜਿਹੜਾ ਆਪਣਾ ਸੰਵਿਧਾਨ ਜਿਹਨੂੰ ਕਹਿੰਦੇ ਤੁਸੀਂ ਕਾਨੂੰਨ ਆ, ਇਹ ਸਿੱਕੇ ਨਹੀਂ ਟੰਗਿਆ ਗਿਆ? ਅਦਾਲਤਾਂ ਨੂੰ ਦੀਂਹਦਾ ਨਹੀਂ ਇਹ? ਕਿ ਜੱਜਾਂ ਨੂੰ ਪਤਾ ਨਹੀਂ, ਅਦਾਲਤਾਂ ਨੂੰ ਪਤਾ ਨਹੀਂ, ਕਿ ਕੋਰਟਾਂ ਨੂੰ ਪਤਾ ਨਹੀਂ ਕਿ ਇੱਕ ਨੌਜਵਾਨ ਨਾਲ ਇੰਨਾ ਤਸ਼ੱਦਦ ਹੁੰਦਾ ਗਾ ਜਿਹੜਾ ਕਿ ਕੋਈ ਪਸ਼ੂਆਂ ਨਾਲ ਵੀ ਨਹੀਂ ਕਰਦਾ ਇਸ ਤਰ੍ਹਾਂ ਦਾ। ਜਿਵੇਂ ਕੋਈ ਬਾਹਲਾ ਵੱਡਾ ਅਪਰਾਧੀ ਹੋਵੇ, ਜਿਹਨੇ ਕੋਈ ਬਹੁਤ ਜ਼ਿਆਦਾ ਕੋਈ ਨੌਜਵਾਨਾਂ ਨੂੰ ਮਾਰਿਆ ਹੋਵੇ, ਬੰਬ ਅਸਲੇ ਐਕਟ ਫੜੇ ਹੋਣ, ਤੇ ਇੰਨਾ ਤਸ਼ੱਦਦ ਕੀਤਾ। ਤੇ ਪੰਜਾਬੀਓ, 17 ਜੁਲਾਈ ਨੂੰ ਸ਼ਾਇਦ ਤਾਂ ਉਹਦਾ ਥਾਣੇ ਦਾ ਘਿਰਾਓ ਆ। ਅਣਖ ਜਾਗਦੀ ਆ ਤਾਂ ਵਗ ਜਾਇਓ, ਜੇ ਤੁਸੀਂ ਆਪਣਾ ਭਾਈ ਮੰਨਦੇ ਆ ਤਾਂ ਵਗ ਜਾਇਓ, ਜੇ ਤੁਸੀਂ ਆਪਣਾ ਕਿਸੇ ਭੈਣ ਦਾ ਵੀਰ ਮੰਨਦੇ ਹੋ ਕਿ ਸਾਡੇ ਸੰਘਰਸ਼ ਦੇ ਵਿੱਚ ਇਸ ਵੀਰ ਨੇ, ਨੌਜਵਾਨ ਨੇ ਯੋਗਦਾਨ ਵੱਧ ਚੜ੍ਹ ਕੇ ਪਾਇਆ ਤੇ ਪਿੱਛੇ ਨਹੀਂ ਹਟਿਆ। ਸੇ ਸ਼ੁਭਕਰਨ ਵਰਗਿਆਂ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰਿਆ ਜਾਂਦਾ ਗਾ। ਤੇ ਜਿਹੜਾ ਮੈਂ ਤੁਹਾਨੂੰ ਇਹ ਤਸ਼ੱਦਦ ਦੱਸਿਆ ਕਿ ਜਿਹੜਾ ਇਹੋ ਜਿਹਾ ਕਿਸੇ ਨਾਲ ਕੀਤਾ ਹੋਵੇ, ਜੇ ਇਹ ਪੰਜਾਬੀ ਦੇ ਕਿਸੇ ਨੌਜਵਾਨ, ਮੈਂ ਇਹ ਨਹੀਂ ਕਹਿੰਦਾ ਕਿ ਹੋਣਾ ਚਾਹੀਦਾ ਗਾ, ਪਰ ਮਨ ਜਿਹੜਾ ਦੁਖੀ ਹੁੰਦਾ ਗਾ ਕਿ ਜੇ ਕੋਈ ਤੁਹਾਡੇ ਕਿਸੇ ਉੱਚ ਅਧਿਕਾਰੀ ਦੇ ਨਾਲ, ਕਿਸੇ ਜਥੇਬੰਦੀ ਦੇ ਨੁਮਾਇੰਦੇ ਨਾਲ ਇਹ ਕੁਝ ਹੋਇਆ ਹੁੰਦਾ ਤੇ ਫਿਰ ਬੜੀਆਂ ਸੜਕਾਂ ਰੁਕ ਜਾਂਦੀਆਂ, ਧਰਨੇ ਲੱਗ ਜਾਂਦੇ ਨੇ, ਰੇਲਾਂ ਜਾਮ ਹੋ ਜਾਂਦੀਆਂ ਨੇ, ਥਾਣਿਆਂ ਦੇ ਘਿਰਾਓ ਕੀਤੇ ਜਾਂਦੇ ਨੇ, ਬੜਾ ਕੁਝ ਹੋ ਜਾਂਦਾ। ਪਰ ਹੋ ਸਕਦਾ ਕਿਸੇ ਨੂੰ ਪਤਾ ਹੀ ਨਾ ਹੋਵੇ ਕਿ 3 ਮਹੀਨਿਆਂ ਤੋਂ ਭਾਈ ਇਹ ਬੰਦਾ ਜਿਹੜਾ ਨੌਜਵਾਨ ਬੰਦ ਆ ਜੇਲ੍ਹ ਦੇ ਵਿੱਚ। ਇੰਨੀਆਂ ਬੇਨਤੀਆਂ ਕਰਦਾ ਸੀ। ਵੀਡੀਓ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਪਹੁੰਚਾਉਣਾ। 17 ਜੁਲਾਈ ਨੂੰ ਜਿਹੜਾ ਥਾਣੇ ਦਾ ਘਿਰਾਓ ਆ, ਉਹਦੇ ਉੱਤੇ ਵੱਧ ਚੜ੍ਹ ਕੇ ਤੁਸੀਂ ਨੌਜਵਾਨਾਂ ਨੇ ਜਾਣਾ ਗਾ, ਆਵਾਜ਼ ਚੁੱਕਣੀ ਆ, ਜਿਹੜਾ ਕਿ ਮਨੁੱਖੀ ਅਧਿਕਾਰਾਂ ਦਾ ਸਰੇਆਮ ਜਿਹੜਾ ਘਾਣ ਕੀਤਾ ਗਿਆ ਪੁਲਿਸ ਵੱਲੋਂ, ਸਰਕਾਰ ਵੱਲੋਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਬਹੁਤ ਘੱਟ ਕਹਿਣਾ ਹੁੰਦਾ, ਇੱਕ ਦੋ ਵੀਡੀਓ 'ਚ ਹੋ ਸਕਦਾ ਵਾ ਜਿਹੜੀਆਂ ਮੈਨੂੰ ਲੱਗਦਾ ਕਿ ਵੀਡੀਓ ਪਹੁੰਚਣੀਆਂ ਚਾਹੀਦੀਆਂ ਨੇ, ਪਰ ਤੁਹਾਡੀ ਜ਼ਮੀਰ ਦੀ ਆਵਾਜ਼ ਦੇਖਦੇ ਹਾਂ ਕਿ ਹੁਣ ਕਿੱਥੋਂ ਤੱਕ ਇਹ ਗੂੰਜਦੀ ਆ, ਕਿੱਥੋਂ ਤੱਕ ਵੀਡੀਓ ਜਾਂਦੀ ਆ, ਸਰਕਾਰਾਂ ਦੇ ਕੰਨੀਂ ਪੈਂਦੀ ਆ, ਪੁਲਿਸ ਦੇ ਕੰਨੀਂ ਪੈਂਦੀ ਆ, ਸਾਡੇ ਨੌਜਵਾਨਾਂ ਦੇ ਕੰਨੀਂ ਪੈਂਦੀ ਆ, ਤੇ ਆਉਣ ਵਾਲਾ ਕੋਈ ਨੌਜਵਾਨ ਇਸ ਤਰ੍ਹਾਂ ਅੱਗੇ ਨਾ ਕਿਸੇ ਨਾਲ ਕੀਤਾ ਜਾਵੇ। ਇਸ ਲਈ ਤੁਹਾਨੂੰ ਮੈਂ ਬੇਨਤੀਆਂ ਕਰਦਾ ਸੀ। ਤੇ ਵੀਡੀਓ ਮੈਂ ਦੁਬਾਰੇ ਫੇਰ ਕਹਿਣਾ ਕਿ ਸਰਕਾਰਾਂ ਤੱਕ ਪਹੁੰਚਾ ਦਿਓ, ਹਰ ਇੱਕ ਨੌਜਵਾਨ ਦੇ ਇਹ WhatsApp ਗਰੁੱਪਾਂ ਦੇ ਵਿੱਚ ਵੀ ਹੋਣੀ ਚਾਹੀਦੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।